Good morning everyone, ਮੈਂ ਡਾਕਟਰ ਪਰਮਿੰਦਰ ਸੂਦ ਐੱਸ ਜੀ ਆਰ ਹਸਪਤਾਲ ਕੋਟ ਫਤੂਹੀ ਤੋਂ। ਮੈਂ ਪੂਰੇ ਹੀ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸਾਂ ਪ੍ਰਦੇਸਾਂ ਵਿੱਚ ਬੈਠੀ ਜਿੰਨੀ ਵੀ ਗੁਰੂ ਪਿਆਰੀ ਸਾਧ ਸੰਗਤ, ਮਾਤਾ ਜੀ ਭਾਮ ਜੀ ਪਰਮੇਸ਼ਵਰੀ ਮਾਤਾ ਭਾਮ ਤੋਂ ਜਿਹੜੇ ਕਿ ਉਸ ਡੇਰੇ ਦੇ ਨਾਲ ਜੁੜੇ ਹੋ ਆ, ਉਸ ਮਾਤਾ ਦੇ ਮੰਦਿਰ ਦੇ ਨਾਲ ਜੁੜੇ ਹੋ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਇਸ ਮ, ਜਿੰਨੇ ਵੀ ਸਾਲਾਨਾ ਜੋੜ ਮੇਲਾ, ਇਕਹੱਤਰਵਾਂ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਜੋ ਵੀ ਇੱਥੇ ਆ ਕੇ ਨਤਮਸਤਕ ਹੋ ਰਹੇ ਆ, ਦੂਰੋਂ ਨੇੜਿਓਂ ਆ ਕੇ ਸੰਗਤਾਂ ਬੜੀ ਹੀ ਹੁੰਮ ਹੁਮਾ ਕੇ ਔਰ ਬੜੇ ਹੀ ਸ਼ਰਧਾ ਪੂਰਵਕ ਤਰੀਕੇ ਦੇ ਨਾਲ ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਨਤਮਸਤਕ ਹੋ ਕੇ। ਮੇਰੇ ਵੱਲੋਂ ਤੇ ਐਸ ਜੀ ਆਰ ਦੀ ਪੂਰੀ ਟੀਮ ਵੱਲੋਂ ਮਾਤਾ ਭਵਨੇਸ਼ਵਰੀ ਦੇ ਇਸ ਇਕਹੱਤਰਵੇਂ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। Thank you.